ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime PUNJAB TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਅਸੀਂ ਬੇਸ਼ੱਕ ਵੈਸਟਰਨ ਕੰਟਰੀਆਂ ਦੇ ਵੱਲ ਤਾਂ ਆ ਗਏ ਹੋਏ ਹਾਂ, ਪਰ ਸਾਡੀ ਕਈ ਲੋਕਾਂ ਦੀਆਂ ਜਿਹੜੀਆਂ ਆਦਤਾਂ ਨੇ ਉਹ ਸੁਧਰਦੀਆਂ ਨਹੀਂ ਹੈਗੀਆਂ। ਜਿਹੜੇ ਕ੍ਰਿਮੀਨਲ ਮਾਈਂਡਡ ਲੋਕ ਹੈਗੇ ਨੇ, ਇੱਥੇ ਆ ਕੇ ਵੀ ਕ੍ਰਾਈਮ ਨੂੰ ਵਧਾ ਚੜਾ ਕੇ ਸੱਦਾ ਦਿੰਦੇ ਨੇ, ਕ੍ਰਾਈਮ ਕਰ ਦਿੰਦੇ ਨੇ, ਤੇ ਕਿਤੇ ਨਾ ਕਿਤੇ ਕਮਿਊਨਿਟੀ ਜਿਹੜੀ ਹੈ ਉਹ ਸਮੱਸਿਆ ਦੇ ਵਿੱਚ ਘਿਰਦੀ ਹੈ, ਫਿਰ ਕਿਤੇ ਨਾ ਕਿਤੇ ਉਂਗਲੀ ਜਿਹੜੀ ਹੈ ਉਹਨਾਂ ਦੇ ਉੱਪਰ ਉੱਠਦੀ ਹੈਗੀ ਹੈ। ਇਸ ਤਰ੍ਹਾਂ ਦੀ ਇੱਕ ਮਾੜੀ ਘਟਨਾ ਜਿਹੜੀ ਹੈ ਅਮਰੀਕਾ ਦੇ ਨਿਊਯਾਰਕ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਤਨੀ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਗਿਆ ਹੈ। ਜ਼ਿਆਦਾ ਜਾਣਕਾਰੀ ਲੈਂਦੇ ਹਾਂ, ਸੁਖਦੇਵ ਸਿੰਘ ਚੁਗਾਵਾਂ ਜੀ ਮੇਰੇ ਨਾਲ ਮੌਜੂਦ ਨੇ, ਜਾਣਕਾਰੀ ਸਾਂਝੀ ਕਰਨਗੇ। ਜੀ ਸਰ ਜੀ।
ਬਿਲਕੁਲ ਚੰਦ ਸਾਹਿਬ, ਇਹ ਬਹੁਤ ਹੀ ਮਾੜੀ ਖਬਰ ਹੈਗੀ ਹੈ ਨਿਊਯਾਰਕ ਸ਼ਹਿਰ ਤੋਂ, ਜਿੱਥੇ ਬਰੁਕਲਿਨ ਇੱਕ ਛੋਟਾ ਜਿਹਾ ਟਾਊਨ ਹੈਗਾ ਆ, ਜਿੱਥੇ ਦੀ ਘਟਨਾ ਆ ਤੇ ਉੱਥੇ ਇੱਕ ਔਰਤ ਨੇ ਆਪਣੇ ਹੀ ਪਤੀ ਦਾ ਜਿਹੜਾ ਆ ਉਹ ਕਤਲ ਕਰਵਾ ਦਿੱਤਾ ਹੈ। ਇਹ ਸਾਰੀ ਘਟਨਾ ਜਿਹੜੀ ਹੈ ਉਸ ਮਰਨ ਵਾਲੇ ਸ਼ਖਸ ਦੀ ਜਿਹੜੀ ਮਾਂ ਆ ਉਸਨੇ ਦੱਸੀ ਹੈਗੀ ਆ ਪੁਲਿਸ ਨੂੰ ਵੀ ਇਹ ਹੋਇਆ ਕਿਵੇਂ ਆ। ਸੋ ਜਦੋਂ ਇਹ ਸਨਸਨੀਖੇਜ਼ ਜਿਹੜਾ ਮਾਮਲਾ ਆ ਉਹ ਜਦੋਂ ਪੁਲਿਸ ਦੇ ਕੋਲ ਆਉਂਦਾ ਆ ਤਾਂ ਉਸ ਮੁੰਡਾ ਜਿਹੜਾ ਮਰਿਆ ਆ ਉਹਦਾ ਨਾਂ ਹੈਗਾ ਵਿਕਾਸ ਯਾਦਵ ਤੇ ਇਹ ਪਿੱਛੋਂ ਹਰਿਆਣੇ ਤੋਂ ਇਲਾਕੇ ਦੇ ਨਾਲ ਇਹ ਜਿਹੜਾ ਸੰਬੰਧ ਰੱਖਦਾ ਆ ਤੇ ਉਹਦੀ ਮਾਤਾ ਨੇ ਦੱਸਿਆ ਕਿ ਮੇਰਾ ਬੇਟਾ ਜਿਹੜਾ ਤਕਰੀਬਨ 80 ਲੱਖ ਰੁਪਇਆ ਖਰਚ ਕਰਕੇ 3 ਸਾਲ ਪਹਿਲਾਂ ਆਪਣੀ ਘਰਵਾਲੀ ਤੇ ਆਪਣੀ ਬੇਟੀ ਦੇ ਨਾਲ ਨਿਊਯਾਰਕ ਬਰੁਕਲਿਨ ਵਿਖੇ ਪੁੱਜਾ ਸੀਗਾ। ਦੇਖੋ ਕਿੰਨੇ ਪੈਸੇ ਖਰਚ ਕਰਕੇ ਕਿਸ ਹਾਲਤ ਵਿੱਚ ਪਹਿਲਾਂ ਆਪਣੀ ਘਰਵਾਲੀ ਤੇ ਆਪਣੇ ਬੱਚੇ ਨੂੰ ਨਾਲ ਲੈ ਕੇ ਇੱਥੇ ਅਮਰੀਕਾ ਆਉਂਦਾ ਆ। ਫਿਰ ਇਹ ਜਿਹੜਾ ਪਰਿਵਾਰ ਹੈ ਹਰਿਆਣਾ ਦੇ ਕੈਂਥਲ ਜ਼ਿਲ੍ਹੇ ਨਾਲ ਸੰਬੰਧ ਰੱਖਦਾ ਹੈਗਾ ਤੇ ਮਾਂ ਦੇ ਦੱਸਣ ਮੁਤਾਬਕ ਨਿਊਯਾਰਕ ਵਿਖੇ ਰਿਹਾਇਸ਼ ਦੌਰਾਨ ਇੱਕ ਸੋਨੂ ਨਾਮ ਦਾ ਸ਼ਖਸ ਜਿਹੜਾ ਉਹ ਘਰ ਵਿੱਚ ਆਉਣ ਲੱਗਾ। ਸੋ ਇਹ ਜਿਹੜੀਆਂ ਗੱਲਾਂ ਆ ਉਦੋਂ ਸ਼ੁਰੂ ਹੋ ਗਈਆਂ। ਪਰਿਵਾਰ ਦਾ ਦੋਸ਼ ਹੈ ਕਿ ਸੋਨੂ ਅਤੇ ਉਹਦੇ ਸਾਥੀਆਂ ਨੇ ਰਲ ਕੇ ਵਿਕਾਸ ਉੱਤੇ ਹਮਲਾ ਕੀਤਾ। ਸੋ ਉਹਦਾ ਇੱਕ ਸਾਥੀ ਸੀਗਾ, ਯਾਨੀ ਕਿ ਇਹ ਉਸ ਲੜਕੀ ਦਾ, ਉਸ ਜਨਾਨੀ ਦਾ ਇੱਕ ਕੋਈ ਪ੍ਰੇਮੀ ਸੀਗਾ ਤੇ ਇੱਕ ਹੋਰ ਬੰਦਾ ਉਹਦੇ ਨਾਲ ਰਲ ਗਿਆ। ਉਹਨਾਂ ਨੇ ਰਲ ਕੇ ਜਿਹੜਾ ਵਿਕਾਸ ਦੇ ਉੱਪਰ ਹਮਲਾ ਕਰ ਦਿੱਤਾ, ਉਹ ਬਹੁਤ ਜ਼ਿਆਦਾ ਗੰਭੀਰ ਜ਼ਖਮੀ ਹੋ ਗਿਆ ਤੇ ਜ਼ਖਮੀ ਹਾਲਤ ਵਿੱਚ ਬਾਅਦ ਵਿੱਚ ਉਸ ਨੂੰ ਜਿਹੜਾ ਹਸਪੀਟਲ ਲਿਜਾਇਆ ਗਿਆ ਤੇ ਹਸਪੀਟਲ ਵਿੱਚ ਦੱਸਦੇ ਕਿ 9 ਦਿਨ ਤੱਕ ਉਹ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਰਿਹਾ ਤੇ ਆਖਰ ਜਿਹੜਾ ਆ ਉਸ ਦੀ ਮੌਤ ਹੋ ਜਾਂਦੀ ਹੈ। ਸੋ ਉਸ ਦੀ ਮਾਂ ਨੇ ਇਹ ਗੱਲ ਜਿਹੜੀ ਹੈ ਉਹ ਪੁਲਿਸ ਨੂੰ ਦੱਸੀ ਹੈ ਕਿ ਇਹ ਜਿਹੜਾ ਹੈਗਾ ਆ ਉਸ ਦੀ ਘਰਵਾਲੀ ਵੱਲੋਂ ਹੀ ਉਸ ਦੇ ਆਪਣੇ ਪਤੀ ਦਾ ਕਤਲ ਕਰਾ ਦਿੱਤਾ ਗਿਆ ਆ। ਇਹ ਕੁਝ ਗੱਲਾਂ ਜਦੋਂ ਸਾਹਮਣੇ ਆਉਂਦੀਆਂ ਪਤਾ ਲੱਗਾ ਕਿ ਇਹ ਇੱਕ ਜਿਹੜਾ ਆ ਲਵ ਟ੍ਰਾਇੰਗਲਰ ਮੰਨਿਆ ਜਾ ਰਿਹਾ ਕਿ ਇਹ ਕੋਈ ਆਪਣੀ ਜਿਹੜੀ ਕਹਿ ਲਓ ਕਿ ਆਪਣੇ ਘਰ ਵਾਲੇ ਤੋਂ ਚੋਰੀ ਦੂਸਰੇ ਬੰਦੇ ਨਾਲ ਉਹਦੇ ਅਫੇਅਰ ਸੀਗੇ ਤੇ ਜਦੋਂ ਇੱਥੇ ਪਹੁੰਚ ਗਈ ਤੇ ਇੱਥੇ ਆਣ ਕੇ ਫਿਰ ਉਸਨੇ ਆਪਣੇ ਘਰ ਵਾਲੇ ਨੂੰ ਹੀ ਵਿੱਚੋਂ ਕੱਢਣਾ ਚਾਹਿਆ, ਯਾਨੀ ਕਿ ਮਾਰ ਦੇਣਾ ਚਾਹਿਆ। ਤੇ ਹੁਣ ਜਿਹੜੀ ਆ ਮੁੰਡਾ ਵਿਕਾਸ ਜਿਹੜਾ ਵਿਚਾਰਾ ਮਰ ਗਿਆ ਆ, ਉਹਦੀ ਜਿਹੜੀ ਦੇਹ ਆ ਉਹ ਹੁਣ ਭਾਰਤ ਭੇਜੀ ਜਾਏਗੀ। ਤੇ ਉਹਦੀ ਮਾਂ ਨੇ ਦੱਸਿਆ ਕਿ ਉਸ ਦੇ ਜਿਹੜੇ ਕਾਤਲ ਨੇ ਸੋਨੂ ਤੇ ਗੁਰਮੀਤ, ਉਸ ਤੇ ਜਿਹੜੇ ਦੋਸ਼ ਲਾਏ ਗਏ ਨੇ। ਤੇ ਵਿਕਾਸ ਦੀ ਮਾਂ ਦਾ ਕਹਿਣਾ ਕਿ ਕੁਝ ਦਿਨ ਪਹਿਲਾਂ ਸੋਨੂ ਤੇ ਵਿਕਾਸ ਦੀ ਪਤਨੀ ਅਤੇ ਬੇਟੀ ਨੂੰ ਆਪਣੇ ਨਾਲ ਲੈ ਕੇ ਕਿਤੇ ਦੂਰ ਚਲਾ ਗਿਆ ਤੇ ਉਸ ਨੂੰ ਘਰ ਲਿਆਉਣ ਦੇ ਯਤਨ ਕਰ ਰਿਹਾ ਸੀ ਉਹ ਵਿਕਾਸ, ਪਰ ਸੋਨੂ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗਾ। ਨਿਊਯਾਰਕ ਪੁਲਿਸ ਮਾਮਲੇ ਦੀ ਪੜਤਾਲ ਹਜੇ ਕਰ ਰਹੀ ਹੈ, ਜਦ ਕਿ ਵਿਕਾਸ ਦੀ ਜਿਹੜੀ ਮਾਤਾ ਆ ਉਹ ਸੋਨੂ ਅਤੇ ਉਸਦੇ ਸਾਥੀਆਂ ਨੂੰ ਗ੍ਰਿਫਤਾਰ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਜਿਹੜਾ ਵਿਕਾਸ ਹੈ ਉਸਨੇ ਕੋਈ ਬੀਮਾ ਕਰਾਇਆ ਸੀਗਾ ਤੇ ਉਹ ਬੀਮੇ ਦੀ ਰਕਮ ਮਿਲਣ ਤੱਕ ਵਿਕਾਸ ਦੀ ਪਤਨੀ ਜਿਹੜੀ ਆ ਉਹ ਬੇਟੀ ਨੂੰ ਨਾਲ ਲੈ ਕੇ ਨਿਊਯਾਰਕ ਵਿਖੇ ਰਹਿਣਗੀਆਂ। ਦੂਜੇ ਪਾਸੇ ਕੈਂਥਲ ਜ਼ਿਲ੍ਹੇ ਦੇ ਪਿੰਡ ਕੌਲ ਵਿਖੇ ਹੋਈ ਪੰਚਾਇਤ ਦੌਰਾਨ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਵਿਕਾਸ ਦੀ ਜਿਹੜੀ ਬੇਟੀ ਹੈ ਉਹਦੀ ਸਰਪ੍ਰਸਤੀ ਜਿਹੜੀ ਹੈ ਉਹ ਦਾਦੀ ਨੂੰ ਹੀ ਦਿੱਤੀ ਜਾਏਗੀ। ਸੋ ਕਿਤੇ ਨਾ ਕਿਤੇ ਹੁਣ ਮਸਲਾ ਬਾਈ ਜੀ ਇਹ ਵੀ ਲੱਗਦਾ ਹੈ, ਇੱਕ ਤਾਂ ਪ੍ਰੇਮ ਚੱਕਰ ਹੋ ਗਿਆ, ਦੂਸਰੇ ਪਾਸੇ ਜਿਹੜਾ ਹੈਗਾ ਆ ਬੀਮਾ ਵੀ ਉਹਦੇ ਵਿੱਚ ਇਨਵੋਲਵ ਹੈ, ਬੀਮੇ ਦੀ ਰਾਸ਼ੀ ਹੋਣੀ ਹੈ, ਇੰਸ਼ੋਰੈਂਸ ਜਿਹੜੀ ਹੈ ਉਹ ਇਨਵੋਲਵ ਹੋ ਚੁੱਕੀ ਹੈ। ਸੋ ਹੋ ਸਕਦਾ ਕਿ ਇਹਨਾਂ ਨੇ ਤਾਂ ਵੀ ਮਾਰਿਆ ਹੋਵੇ ਕਿ ਪੈਸੇ ਮਿਲ ਜਾਣੇ ਆ, ਆਪਾਂ ਸਾਰੀ ਉਮਰ ਐਸ਼ ਕਰਾਂਗੇ, ਪਰ ਹੁਣ ਜਿਹੜੀ ਕਹਾਣੀ ਹੋਰ ਪਾਸੇ ਚੱਲ ਗਈ ਹੈ। ਦੇਖੋ ਕਿੰਨਾ ਪੈਸਾ ਲਾ ਕੇ ਪੂਰਾ ਪਰਿਵਾਰ ਇੱਥੇ ਅਮਰੀਕਾ ਪਹੁੰਚਦਾ, ਆਪਣੀ ਰੋਜੀ ਰੋਟੀ ਸ਼ੁਰੂ ਕਰਦੇ ਆ, 80 ਲੱਖ ਰੁਪਈਆ ਖਰਚ ਕਰਕੇ ਇੱਥੇ ਆਏ ਆ ਤੇ ਇੱਥੇ ਆਣ ਕੇ ਹੁਣ ਵਿਕਾਸ ਦੀ ਜਿਹੜੀ ਹੈ ਉਹ ਡੈੱਡ ਬੋਡੀ ਹੁਣ ਇੰਡੀਆ ਜਾਊਗੀ। ਪਰ ਜਿਹੜੀ ਹੁਣ ਘਰ ਵਾਲੀ ਹੈ ਉਹ ਜਦੋਂ ਹਿਰਾਸਤ ਵਿੱਚ ਹੋਊਗੀ, ਉਹਦੇ ਕੋਲ ਪੁੱਛਗਿੱਛ ਹੋਊਗੀ, ਉਹ ਵੀ ਸਾਰੀ ਉਮਰ ਜਿਹੜੀ ਹੈ ਜੇਲ੍ਹ ਵਿੱਚ ਸੜੂਗੀ, ਕਿਉਂਕਿ ਜਦੋਂ ਤੁਸੀਂ ਕਿਸੇ ਦਾ ਕਤਲ ਕਰਵਾ ਤਾਂ ਦਿੰਦੇ ਆ ਪਰ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਕਿ ਜਦੋਂ ਤੁਹਾਡੀਆਂ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ, ਪੁਲਿਸ ਨੇ ਇਨਵੈਸਟੀਗੇਟ ਕੀਤੀ ਤੇ ਤੁਸੀਂ ਵੀ ਉਸ ਚੀਜ਼ ਤੋਂ ਬਚ ਨਹੀਂ ਸਕਦੇ। ਇਹ ਜਿਹੜੀਆਂ ਚੀਜ਼ਾਂ ਆਪਾਂ ਆਮ ਹੀ ਇੰਡੀਆ ਵਿੱਚ, ਭਾਰਤ ਵਿੱਚ ਸੁਣਦੇ ਹਾਂ ਕਿ ਕਿਸ ਤਰ੍ਹਾਂ ਇੱਕ ਔਰਤ ਜਾਂ ਇੱਕ ਬੰਦਾ ਇੱਕ ਦੂਸਰੇ ਨੂੰ ਇਸ ਕਰਕੇ ਮਰਵਾ ਦਿੰਦੇ ਕਿ ਆਪਣੇ ਰਾਹ ਵਿੱਚੋਂ ਉਸ ਨੂੰ ਸਾਫ਼ ਕਰਨਾ ਚਾਹੁੰਦੇ ਆ। ਪਰ ਇੱਥੇ ਵਿਦੇਸ਼ਾਂ ਦੀ ਧਰਤੀ ਵਿੱਚ ਆਣ ਕੇ, ਵੈਸਟਰਨ ਕੰਟਰੀਆਂ ਵਿੱਚ ਆਣ ਕੇ ਵੀ ਸਾਡੀ ਜਿਹੜੀ ਸੋਚ ਹੈ ਉਹ ਨਹੀਂ ਬਦਲਦੀ। ਸਾਡਾ ਜਿਹੜਾ ਤਰੀਕਾ ਰਹਿਣ ਦਾ ਉਹ ਅਸੀਂ ਇੱਥੇ ਵੀ ਆਣ ਕੇ ਉਹੀ ਅਪਣਾਉਂਦੇ ਹਾਂ ਜੋ ਅਸੀਂ ਉੱਥੇ ਕਰਦੇ ਆਏ ਹਾਂ। ਸੋ ਇਹ ਗੱਲਾਂ ਕਿਤੇ ਨਾ ਕਿਤੇ ਬਹੁਤ ਧਿਆਨ ਮੰਗਦੀਆਂ ਕਿ ਤੁਸੀਂ ਵਿਦੇਸ਼ਾਂ ਦੇ ਵਿੱਚ ਆ ਤਾਂ ਗਏ, ਪਰ ਤੁਹਾਡੀ ਰੂੜੀਵਾਦੀ ਜਿਹੜੀ ਸੋਚ ਹੈ ਉਹ ਤੁਹਾਨੂੰ ਜਿਹੜੀ ਹੈ ਉਹ ਨਹੀਂ ਛੱਡ ਰਹੀ। ਕਿਉਂਕਿ ਜੇ ਠੀਕ ਹੈ, ਜੇ ਤੁਹਾਡਾ ਆਪਸ ਵਿੱਚ ਰਹਿਣ ਦਾ ਨਹੀਂ ਮਨ ਕਰਦਾ ਤੁਸੀਂ ਤਲਾਕ ਲੈ ਸਕਦੇ ਆ, ਕੋਈ ਹੋਰ ਰਸਤੇ ਹੈਗੇ ਆ, ਕੋਈ ਆਪਣੇ ਰਿਸ਼ਤੇਦਾਰਾਂ ਵਿੱਚ ਬਹਿ ਕੇ ਤੁਸੀਂ ਆਪਸ ਵਿੱਚ ਸੈਪਰੇਟ ਹੋ ਸਕਦੇ ਆ, ਪਰ ਕਿਸੇ ਨੂੰ ਮਾਰ ਹੀ ਦੇਣਾ ਇਸ ਵਾਸਤੇ ਕਿ ਇਸ ਨੂੰ ਰਾਹ ਵਿੱਚੋਂ ਸਾਫ਼ ਕੱਢਣਾ ਕਰ ਦੇਣਾ ਜਾਂ ਕੱਢ ਦੇਣਾ, ਇਹ ਕੋਈ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ। ਪਰ ਉਹ ਔਰਤ ਜਿਹੜੀ ਆਪਣੇ ਪਤੀ ਨੂੰ ਮਰਵਾ ਤਾਂ ਹੁਣ ਬੈਠੀ ਹੈ, ਪਰ ਹੁਣ ਆਪ ਵੀ ਉਹ ਸਾਰੀ ਉਮਰ ਜੇਲ੍ਹ 'ਚ ਸੜੂਗੀ ਤੇ ਜਿਹੜੇ ਬੰਦੇ ਨਾਲ ਰਲੇ ਹੋਏ ਸੀ ਮਾਰਨ ਵਾਸਤੇ, ਜਦੋਂ ਉਹ ਵੀ ਫੜੇ ਗਏ ਤੇ ਉਹਨਾਂ ਤੇ ਵੀ ਕੇਸ ਚੱਲੂਗਾ ਤੇ ਬਾਅਦ ਵਿੱਚ ਇਹਨਾਂ ਨੂੰ ਡਿਪੋਰਟ ਵੀ ਕੀਤਾ ਜਾਊਗਾ, ਕਿਉਂਕਿ ਅਮਰੀਕਾ ਦਾ ਕਾਨੂੰਨ ਤੁਹਾਨੂੰ ਪਤਾ ਹੀ ਹੈ ਕਿੰਨਾ ਸਖਤ ਹੋ ਚੁੱਕਾ ਆ ਕਿ ਇੱਥੇ ਹੁਣ ਕ੍ਰਿਮੀਨਲ ਵਾਸਤੇ ਰਹਿਣ ਵਾਸਤੇ ਕੋਈ ਜਗ੍ਹਾ ਰਹੀ ਨਹੀਂ, ਖਾਸ ਕਰਕੇ ਜਿਹੜੇ ਇਮੀਗ੍ਰੈਂਟਸ ਹੈਗੇ ਆ। ਸੋ ਇਹ ਖਬਰ ਜਿਹੜੀ ਹੈ ਬਹੁਤ ਧਿਆਨ ਮੰਗਦੀ ਹੈ ਕਿ ਜੇ ਤੁਸੀਂ ਅਮਰੀਕਾ ਦੀ ਧਰਤੀ ਤੇ ਬਾਈ ਜੀ ਆ ਗਏ ਆ, ਇੱਥੇ ਆਣ ਕੇ ਵੀ ਤੁਸੀਂ ਇਹ ਰੂੜੀਵਾਦੀ ਸੋਚਾਂ ਜਿਹੜੀਆਂ ਆ ਉਹ ਨਹੀਂ ਛੱਡਦੇ, ਤਾਂ ਕਿਤੇ ਨਾ ਕਿਤੇ ਗੁੱਸੇ ਵਿੱਚ ਆਏ ਹੋਏ ਤੁਸੀਂ ਇਹੋ ਜਿਹਾ ਕੰਮ ਕਰ ਬੈਠੇ ਆ ਕਿ ਬਾਅਦ ਵਿੱਚ ਸਾਰੀ ਉਮਰ ਪਛਤਾਉਣ ਤੋਂ ਬਿਨਾਂ ਤੁਹਾਡੇ ਪੱਲੇ ਹੋਰ ਕੁਝ ਵੀ ਨਹੀਂ ਰਹਿੰਦਾ।